DIG ਮੈਡਮ ਇੱਕ ਦੁਕਾਨ ਵਿੱਚ ਸਧਾਰਨ ਕੱਪੜਿਆਂ ਵਿੱਚ ਆਪਣਾ ਸੂਟ ਖਰੀਦਣ ਲਈ ਜਾਂਦੀ ਹੈ, ਪਰ ਉੱਥੇ ਕੁਝ ਅਜਿਹਾ ਹੋ ਜਾਂਦਾ ਹੈ ਕਿ ਦੁਕਾਨਦਾਰ ਤੇ ਮੈਡਮ ਦੇ ਵਿਚਕਾਰ ਬਹਿਸ ਹੋ ਜਾਂਦੀ ਹੈ। ਦੁਕਾਨਦਾਰ ਉਹਨਾਂ ਨੂੰ ਧਮਕਾਉਂਦਾ ਹੋਇਆ ਕਹਿ ਰਿਹਾ ਸੀ ਕਿ ਜਾਂ ਤਾਂ ਤੁਸੀਂ ਮੇਰੀ ਗੱਲ ਮੰਨ ਲਵੋ, ਨਹੀਂ ਤਾਂ ਮੈਂ ਪੁਲਿਸ ਨੂੰ ਬੁਲਾ ਲਵਾਂਗਾ, ਫਿਰ ਦੇਖਿਓ ਤੁਹਾਨੂੰ ਥਾਣੇ ਜਾਣਾ ਪੈ ਸਕਦਾ ਹੈ। ਇਹ ਸੁਣ ਕੇ ਵੀ ਮੈਡਮ ਦੁਕਾਨਦਾਰ ਨੂੰ ਕਹਿੰਦੀ ਹੈ ਕਿ ਠੀਕ ਹੈ, ਤੁਸੀਂ ਪੁਲਿਸ ਨੂੰ ਹੀ ਬੁਲਾ ਲਵੋ, ਉਹੀ ਆ ਕੇ ਆਪਣਾ ਫੈਸਲਾ ਕਰੇਗੀ। ਕਿਉਂਕਿ DIG ਮੈਡਮ ਦੇ ਦਿਮਾਗ ਵਿੱਚ ਇਹ ਚੱਲ ਰਿਹਾ ਸੀ ਕਿ ਪੁਲਿਸ ਵਾਲੇ ਆ ਕੇ ਉਸ ਨੂੰ ਪਹਿਚਾਣ ਲੈਣਗੇ, ਇਹ ਮਾਮਲਾ ਇੱਥੇ ਹੀ ਖਤਮ ਹੋ ਜਾਵੇਗਾ। ਪਰ ਜਦੋਂ ਪੁਲਿਸ ਆਉਂਦੀ ਹੈ ਤਾਂ ਦੁਕਾਨਦਾਰ ਦੀ ਗੱਲ ਸੁਣ ਕੇ DIG ਮੈਡਮ ਨੂੰ ਉਹ ਆਪਣੇ ਨਾਲ ਲੈ ਕੇ ਜਾਣ ਲਈ ਤਿਆਰ ਹੋ ਜਾਂਦੀ ਹੈ। ਇਹ ਦੇਖ ਕੇ DIG ਮੈਡਮ ਹੈਰਾਨ ਹੋ ਜਾਂਦੀ ਹੈ ਕਿ ਪੁਲਿਸ ਵਾਲਿਆਂ ਨੇ ਉਸ ਨੂੰ ਪਹਿਚਾਣਿਆ ਨਹੀਂ ਤੇ ਉਲਟਾ ਉਹ ਉਸ ਨੂੰ ਗਲਤ ਆਦਮੀ ਦਾ ਸਾਥ ਦੇ ਰਹੇ ਸਨ। ਇਸ ਤੋਂ ਬਾਅਦ ਕਹਾਣੀ ਵਿੱਚ ਕੁਝ ਅਜਿਹਾ ਹੁੰਦਾ ਹੈ ਜਿਸ ਦੀ ਤੁਸੀਂ ਕਲਪਨਾ ਵੀ ਨਹੀਂ ਕੀਤੀ। ਕੀ ਹੋਇਆ ਸੀ, ਪੂਰੀ ਕਹਾਣੀ ਦਾ ਸੱਚ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਬਠਿੰਡੇ ਸ਼ਹਿਰ ਦੇ ਵਿੱਚ ਹੁਣੇ-ਹੁਣੇ ਨਵੀਂ DIG ਮੈਡਮ ਦੀ ਨਿਯੁਕਤੀ ਹੁੰਦੀ ਹੈ। DIG ਮੈਡਮ, ਇਸ ਦਾ ਨਾਮ ਮੂਰਤੀ ਸਿੰਘ ਹੁੰਦਾ ਹੈ। ਮੂਰਤੀ ਸਿੰਘ ਆਪਣੀ ਇਮਾਨਦਾਰੀ ਦੇ ਕਾਰਨ ਬਹੁਤ ਮਸ਼ਹੂਰ ਸੀ। ਉਹ ਜਿੱਥੇ ਵੀ ਜੁਆਇਨ ਕਰਦੀ, ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰ ਰਹੀ ਸੀ। ਉਹਨਾਂ ਦੇ ਬਠਿੰਡੇ ਵਿੱਚ ਪੋਸਟਿੰਗ ਹੋਈ ਸੀ। ਪੋਸਟਿੰਗ ਹੋਈ ਨੂੰ ਹਜੇ 2 ਕੁ ਦਿਨ ਹੀ ਹੋਏ ਸਨ ਕਿ ਉਹਨਾਂ ਦੇ ਕੋਲ ਉਹਨਾਂ ਦਾ ਛੋਟਾ ਭਰਾ ਆਉਂਦਾ। ਅਸਲ ਵਿੱਚ ਉਸਦੇ ਛੋਟੇ ਭਰਾ ਦਾ ਵਿਆਹ ਸੀ ਤੇ ਉਹ ਆਪਣੀ ਭੈਣ ਨੂੰ ਵਿਆਹ ਦੇ ਲਈ ਆਪਣੇ ਨਾਲ ਲੈ ਕੇ ਜਾਣ ਲਈ ਆਇਆ ਸੀ। ਉਹ ਆਪਣੇ ਭਰਾ ਨੂੰ ਕਹਿੰਦਾ ਹੈ ਕਿ ਤੂੰ ਵਿਆਹ ਕਰਵਾ ਲੈ, ਮੈਂ ਬਾਅਦ ਵਿੱਚ ਕਈ ਦਿਨਾਂ ਦੀ ਛੁੱਟੀ ਲੈ ਕੇ ਘਰ ਆ ਜਾਵਾਂਗੀ। ਪਰ ਉਸਦਾ ਭਰਾ ਨਹੀਂ ਭੈਣ ਕਹਿੰਦਾ ਕਿ ਦੀਦੀ, ਜੇ ਤੁਸੀਂ ਵਿਆਹ ਵਿੱਚ ਨਹੀਂ ਆਉਂਗੇ ਤਾਂ ਮੈਂ ਵਿਆਹ ਨਹੀਂ ਕਰਵਾਵਾਂਗਾ। ਇਹ ਸਭ ਸੁਣ ਕੇ DIG ਵਿਆਹ ਵਿੱਚ ਆਉਣ ਲਈ ਰਾਜ਼ੀ ਹੋ ਜਾਂਦੀ ਹੈ। ਭੈਣ ਦੇ ਮੂੰਹੋਂ ਵਿਆਹ ਵਿੱਚ ਆਉਣ ਲਈ ਹਾਂ ਸੁਣ ਕੇ ਉਸਦਾ ਭਰਾ ਖੁਸ਼ੀ-ਖੁਸ਼ੀ ਉੱਥੋਂ ਚਲਿਆ ਜਾਂਦਾ ਹੈ ਅਤੇ ਉਸ ਨੂੰ 2 ਦਿਨਾਂ ਬਾਅਦ ਆਉਣ ਲਈ ਕਹਿੰਦਾ। ਅਗਲੇ ਦਿਨ DIG ਮੈਡਮ ਸਵੇਰੇ ਉੱਠ ਕੇ ਆਪਣੀ ਪੈਕਿੰਗ ਕਰਨੀ ਸ਼ੁਰੂ ਕਰ ਦਿੰਦੀ ਹੈ, ਪਰ ਉਹ ਸੋਚਦੀ ਸੀ ਕਿ ਮੇਰੇ ਭਰਾ ਦਾ ਵਿਆਹ ਹੈ ਤੇ ਮੇਰੇ ਕੋਲ ਤਾਂ ਕੋਈ ਵਧੀਆ ਕੱਪੜੇ ਹੈ ਹੀ ਨਹੀਂ। ਇਹ ਸਭ ਕੁਝ ਸੋਚ ਕੇ ਉਹ ਸੂਟ ਖਰੀਦਣ ਲਈ ਆਪਣੀ ਪਰਸਨਲ ਕਾਰ ਤੇ ਹੀ ਸਧਾਰਨ ਕੱਪੜਿਆਂ ਵਿੱਚ ਚਲੀ ਜਾਂਦੀ ਹੈ। ਪਹਿਲਾਂ ਉਹ ਇੱਕ ਵੱਡੀ ਦੁਕਾਨ ਵਿੱਚ ਜਾਂਦੀ ਹੈ, ਪਰ ਉਸ ਨੂੰ ਉੱਥੇ ਕੋਈ ਵੀ ਢੰਗ ਦਾ ਸੂਟ ਪਸੰਦ ਨਹੀਂ ਆਉਂਦਾ। ਇਸ ਤਰ੍ਹਾਂ ਘੁੰਮਦੇ ਘੁਮਾਉਂਦੇ ਉਹ ਬਾਜ਼ਾਰ ਵਿੱਚ ਕਈ ਦੁਕਾਨਾਂ ਉੱਤੇ ਜਾਂਦੀ ਹੈ। ਬਾਅਦ ਵਿੱਚ ਉਹ ਇੱਕ ਬਹੁਤ ਵੱਡੇ ਕੱਪੜੇ ਦੇ ਸ਼ੋਰੂਮ ਵਿੱਚ ਜਾਂਦੀ ਹੈ। ਉਹ ਉਸ ਦੁਕਾਨ ਵਿੱਚ ਜਾ ਕੇ ਸੂਟ ਦੇਖਣ ਲੱਗਦੀ ਹੈ। ਹੁਣ ਤੱਕ ਮੈਡਮ ਨੂੰ ਘਰੋਂ ਆਏ ਹੋਏ 2 ਤੋਂ 3 ਘੰਟੇ ਹੋ ਗਏ ਸਨ, ਪਰ ਅਜੇ ਤੱਕ ਉਹਨਾਂ ਨੂੰ ਆਪਣੇ ਲਈ ਕੋਈ ਵੀ ਸੂਟ ਪਸੰਦ ਨਹੀਂ ਸੀ ਆਇਆ। ਦੇਖ ਦੇਖ ਕੇ ਉਹਨਾਂ ਨੂੰ ਇੱਕ ਸੂਟ ਪਸੰਦ ਆ ਜਾਂਦਾ। ਉਹ ਦੁਕਾਨਦਾਰ ਨੂੰ ਰੇਟ ਘੱਟ ਕਰਨ ਦੀ ਕਹਿਣ ਲੱਗਦੇ ਹਨ, ਪਰ ਦੁਕਾਨਦਾਰ ਕਹਿੰਦਾ ਹੈ ਕਿ ਮੈਡਮ, ਸਾਡੀ ਦੁਕਾਨ ਦਾ ਇੱਕ ਹੀ ਰੇਟ ਹੈ, ਤੁਸੀਂ ਬਾਹਰ ਬੋਰਡ ਤੇ ਲਿਖਿਆ ਵੀ ਵੇਖਿਆ ਹੋਵੇਗਾ। ਇਹ ਸੂਟ ਦਾ ਸਹੀ ਮੁੱਲ 12,000 ਰੁਪਏ ਹੈ। ਇਹ ਸਭ ਸੁਣ ਕੇ DIG ਮੈਡਮ ਕਹਿੰਦੀ ਹੈ ਕਿ ਚਲੋ ਠੀਕ ਹੈ, ਆਪਣੇ ਪਰਸ ਵਿੱਚੋਂ 12,000 ਕੱਢ ਕੇ ਉਸ ਨੂੰ ਦੇ ਦਿੱਤੇ ਤੇ ਸੂਟ ਪੈਕ ਕਰਵਾ ਲੈਂਦੀ ਹੈ। ਦੁਕਾਨਦਾਰ ਪੈਸਿਆਂ ਨੂੰ ਗਿਣਦਾ ਤੇ ਆਪਣੇ ਕੋਲ ਰੱਖ ਲੈਂਦਾ ਹੈ। DIG ਖੁਸ਼ੀ-ਖੁਸ਼ੀ ਉੱਥੋਂ ਜਾਣ ਲੱਗਦੀ ਹੈ। ਉਹ ਦੁਕਾਨ ਵਿੱਚੋਂ ਬਾਹਰ ਆ ਜਾਂਦੀ ਹੈ ਤੇ ਹੋਰ ਸਮਾਨ ਖਰੀਦਣ ਦੇ ਲਈ ਕਿਸੇ ਹੋਰ ਦੁਕਾਨ ਤੇ ਜਾਂਦੀ ਹੈ। ਜਦੋਂ ਉਹ ਕਿਸੇ ਦੂਜੀ ਦੁਕਾਨ ਉੱਤੇ ਹੋਰ ਸਮਾਨ ਖਰੀਦ ਰਹੀ ਸੀ ਤੇ ਉਸ ਦਾ ਉਹ ਬੈਗ ਜਿਸ ਦੇ ਵਿੱਚ ਸੂਟ ਸੀ, ਉਹ ਉਸ ਦੇ ਹੱਥੋਂ ਛੁੱਟ ਜਾਂਦਾ ਹੈ ਤੇ ਸੂਟ ਬਾਹਰ ਨਿਕਲ ਜਾਂਦਾ ਹੈ। ਜਦੋਂ ਸੂਟ ਲਿਫਾਫੇ ਦੇ ਅੰਦਰ ਪਾਉਣ ਲੱਗਦੀ ਹੈ ਤੇ ਫਿਰ ਉਹਦੀ ਨਜ਼ਰ ਸੂਟ ਉੱਤੇ ਪੈਂਦੀ ਹੈ। ਸੂਟ ਵਿੱਚ ਕਈ ਥਾਵਾਂ ਤੇ ਉਸ ਨੂੰ ਟੁੱਕ ਦਿਸਦੇ ਹਨ। ਉਹ ਸੂਟ ਨੂੰ ਉਸੇ ਦੁਕਾਨ ਵਿੱਚ ਜਾ ਕੇ ਚੈੱਕ ਕਰਨ ਲੱਗਦੀ ਹੈ ਤਾਂ ਤਿੰਨ ਚਾਰ ਥਾਵਾਂ ਤੇ ਸੂਟ ਦੇ ਵਿੱਚ ਟੁੱਕ ਦਿਸਦੇ ਹਨ। ਟੁੱਕ ਦਾ ਮਤਲਬ ਹੈ ਕਿ ਸੂਟ ਦੇ ਵਿੱਚ ਛੋਟੀਆਂ-ਛੋਟੀਆਂ ਬਰੀਕ-ਬਰੀਕ ਮੋਰੀਆਂ। ਉਹ ਸੂਟ ਬਿਲਕੁਲ ਹੀ ਗੰਦਾ ਦਿਖ ਰਿਹਾ ਸੀ। ਉਹ ਆਪਣੇ ਸੂਟ ਲੈ ਕੇ ਉਸੇ ਕੱਪੜੇ ਵਾਲੀ ਦੁਕਾਨ ਤੇ ਵਾਪਸ ਚਲੀ ਜਾਂਦੀ ਹੈ। ਉਹ ਦੁਕਾਨਦਾਰ ਨੂੰ ਸੂਟ ਦਿਖਾਉਣ ਲੱਗਦੀ ਹੈ ਕਿ ਇਸ ਤਰ੍ਹਾਂ ਦਾ ਟੁੱਕ ਹੈ, ਤੁਸੀਂ ਇਸ ਤਰ੍ਹਾਂ ਕਰੋ, ਮੈਨੂੰ ਸੂਟ ਬਦਲ ਕੇ ਦੇ ਦਿਓ। ਜੇ ਇਸੇ ਡਿਜ਼ਾਈਨ ਵਿੱਚ ਕੋਈ ਹੋਰ ਸੂਟ ਨਹੀਂ ਹੈ ਤਾਂ ਤੁਸੀਂ ਮੈਨੂੰ ਹੋਰ ਕੋਈ ਡਿਜ਼ਾਈਨ ਦਿਖਾ ਦੇਵੋ। ਇਹ ਸਭ ਸੁਣ ਕੇ ਦੁਕਾਨਦਾਰ ਮੱਥੇ ਉੱਤੇ ਤਿਉੜੀਆਂ ਪਾ ਲੈਂਦਾ ਹੈ, ਪਰ ਉਹਨੂੰ ਨਾ ਚਾਹੁੰਦੇ ਹੋਏ ਵੀ DIG ਨੂੰ ਹੋਰ ਸੂਟ ਦਿਖਾਉਣਾ ਪੈਂਦਾ ਹੈ। ਹਾਲੇ ਤੱਕ ਦੁਕਾਨਦਾਰ ਨੂੰ ਇਹ ਨਹੀਂ ਸੀ ਪਤਾ ਕਿ ਇਹ ਔਰਤ ਇੱਥੋਂ ਦੀ DIG ਹੈ ਤੇ ਨਾ ਹੀ DIG ਨੇ ਇਹ ਗੱਲ ਦੱਸਣੀ ਜ਼ਰੂਰੀ ਸਮਝੀ ਸੀ। ਦੁਕਾਨਦਾਰ ਉਸ ਨੂੰ ਹੋਰ ਤਰ੍ਹਾਂ ਦੇ ਕਈ ਸੂਟ ਦਿਖਾਉਂਦਾ ਹੈ, ਪਰ DIG ਨੂੰ ਪਸੰਦ ਨਹੀਂ ਆਉਂਦਾ। ਉਹ ਦੁਕਾਨਦਾਰ ਨੂੰ ਕਹਿੰਦੀ ਹੈ ਕਿ ਮੈਨੂੰ ਇੱਥੇ ਹੋਰ ਕੋਈ ਵੀ ਸੂਟ ਪਸੰਦ ਨਹੀਂ ਆ ਰਿਹਾ, ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਮੇਰੇ ਪੈਸੇ ਮੈਨੂੰ ਵਾਪਸ ਕਰ ਦਿਓ। ਤਾਂ ਦੁਕਾਨਦਾਰ DIG ਨੂੰ ਪੈਸੇ ਦੇਣ ਤੋਂ ਮਨਾ ਕਰ ਦਿੰਦਾ ਹੈ ਅਤੇ ਦੁਕਾਨ ਉੱਤੇ ਲੱਗੇ ਇੱਕ ਛੋਟੇ ਜਿਹੇ ਬੋਰਡ ਵੱਲ ਇਸ਼ਾਰਾ ਕਰਦਾ ਹੈ, ਜਿਸ ਉੱਤੇ ਲਿਖਿਆ ਹੋਇਆ ਸੀ, ਵਿਕਿਆ ਹੋਇਆ ਮਾਲ ਵਾਪਸ ਨਹੀਂ ਹੁੰਦਾ, ਕੇਵਲ ਬਦਲਿਆ ਜਾ ਸਕਦਾ ਹੈ। DIG ਇਹ ਗੱਲ ਸੁਣ ਕੇ ਬਹੁਤ ਹੀ ਜ਼ਿਆਦਾ ਹੈਰਾਨ ਹੁੰਦੀ ਹੈ। ਉਸ ਨੂੰ ਕਹਿੰਦੀ ਹੈ ਕਿ ਮੈਂ 12,000 ਰੁਪਏ ਦਾ ਸੂਟ ਖਰੀਦਿਆ ਸੀ ਤੇ ਜੇ ਹੁਣ ਉਸ ਸੂਟ ਵਿੱਚ ਟੁੱਕ ਨੇ ਤਾਂ ਮੇਰਾ ਕੀ ਕਸੂਰ, ਇਹ ਤੁਹਾਡੀ ਗਲਤੀ ਹੈ। ਪਰ ਦੁਕਾਨਦਾਰ ਕਹਿੰਦਾ ਹੈ ਕਿ ਮੈਡਮ, ਬਹਿਸ ਨਾ ਕਰੋ, ਇਹ ਸਾਡੀ ਦੁਕਾਨ ਦਾ ਰੂਲ ਹੈ, ਅਸੀਂ ਇਸ ਨੂੰ ਤੋੜ ਨਹੀਂ ਸਕਦੇ। ਉਹ ਕਹਿੰਦੀ ਹੈ, ਇਹ ਸਭ ਤਾਂ ਠੀਕ ਹੈ, ਪਰ ਅਜੇ ਤੱਕ ਮੈਂ ਇਸ ਸੂਟ ਨੂੰ ਲੈ ਕੇ ਆਪਣੇ ਘਰ ਵੀ ਨਹੀਂ ਗਈ, ਸਿਰਫ ਨਾਲ ਵਾਲੇ ਦੁਕਾਨ ਤੇ ਜਾ ਕੇ ਹੀ ਆਈ ਹਾਂ। ਉੱਥੇ ਮੈਨੂੰ ਸੂਟ ਵਿੱਚ ਕਮੀ ਦਿਖਾਈ ਦਿੱਤੀ, ਮੈਂ ਇਸ ਨੂੰ ਵਾਪਸ ਕਰਨਾ ਚਾਹੁੰਦੀ ਹਾਂ, ਤਾਂ ਇਸ ਵਿੱਚ ਗਲਤੀ ਹੀ ਕੀ ਹੈ? ਪਰ ਦੁਕਾਨਦਾਰ ਆਪਣੀ ਗੱਲ ਉੱਤੇ ਅੜ ਜਾਂਦਾ ਹੈ ਤੇ ਉਹ ਕਹਿੰਦਾ, ਨਹੀਂ, ਇਹ ਵਾਪਸ ਨਹੀਂ ਹੋਵੇਗਾ। DIG ਕਹਿੰਦੀ ਹੈ ਕਿ ਤੁਹਾਨੂੰ ਇਹ ਵਾਪਸ ਤਾਂ ਕਰਨਾ ਹੀ ਪਵੇਗਾ। ਨਹੀਂ, ਮੈਂ ਇੱਥੋਂ ਨਹੀਂ ਹਿੱਲਾਂਗੀ। ਇਹ ਗੱਲ ਕਹਿ ਕੇ ਉਹ ਉੱਥੇ ਹੀ ਬੈਠ ਜਾਂਦੀ ਹੈ ਤੇ ਪੈਸੇ ਵਾਪਸ ਕਰਨ ਦੇ ਲਈ ਦੁਕਾਨਦਾਰ ਨੂੰ ਕਹਿਣ ਲੱਗਦੇ ਨੇ। ਜਦੋਂ ਦੁਕਾਨਦਾਰ ਦੇਖਦਾ ਹੈ ਕਿ ਇਹ ਔਰਤ ਇੱਥੋਂ ਨਹੀਂ ਜਾ ਰਹੀ ਤਾਂ ਉਹ ਸਿੱਧਾ ਉਸ ਨੂੰ ਪੁਲਿਸ ਬੁਲਾਉਣ ਦੀ ਧਮਕੀ ਦੇਣ ਲੱਗਦਾ ਹੈ। ਉਹ ਕਹਿੰਦਾ ਕਿ ਤੁਸੀਂ ਚੁੱਪਚਾਪ ਕਰਕੇ ਇੱਥੋਂ ਚਲੇ ਜਾਓ, ਨਹੀਂ ਤਾਂ ਮੈਂ ਪੁਲਿਸ ਨੂੰ ਬੁਲਾਵਾਂਗਾ। ਮੇਰੀ ਦੁਕਾਨ ਵਿੱਚ CCTV ਕੈਮਰੇ ਲੱਗੇ ਹੋਏ ਹਨ। ਤੁਸੀਂ ਇੱਕ ਵਾਰ ਇੱਥੋਂ ਜੋ ਸਮਾਨ ਖਰੀਦ ਲਿਆ, ਉਸ ਨੂੰ ਤੁਸੀਂ ਬਦਲ ਸਕਦੇ ਹੋ, ਵਾਪਸ ਨਹੀਂ ਕਰ ਸਕਦੇ। ਅਸੀਂ ਤੁਹਾਨੂੰ ਕੋਈ ਵੀ ਪੈਸਾ ਵਾਪਸ ਨਹੀਂ ਕਰਾਂਗੇ। DIG madam ਇਹ ਗੱਲ ਸੁਣ ਕੇ ਕਹਿਣ ਲੱਗਦੀ ਹੈ ਕਿ ਠੀਕ ਹੈ, ਤੁਸੀਂ ਪੁਲਿਸ ਨੂੰ ਹੀ ਬੁਲਾ ਲਵੋ, ਉਹੀ ਆ ਕੇ ਹੁਣ ਆਪਣਾ ਫੈਸਲਾ ਕਰਨਗੇ, ਕਿਉਂਕਿ 12,000 ਰੁਪਏ ਦੀ ਗੱਲ ਸੀ। ਦੁਕਾਨਦਾਰ ਸੋਚਣ ਲੱਗਦਾ ਹੈ ਕਿ ਕਿਉਂ ਨਾ ਮੈਂ ਪੁਲਿਸ ਨੂੰ ਬੁਲਾ ਲਵਾਂ ਤੇ ਵਿੱਚੋਂ 1000 ਰੁਪਇਆ ਉਸ ਨੂੰ ਦੇ ਦੇਵਾਂਗਾ ਤੇ ਉਹ ਇਸ ਮੈਡਮ ਨੂੰ ਡਰਾ ਕੇ ਇੱਥੋਂ ਭਜਾ ਦੇਵੇਗਾ।
ਇਹ ਸਭ ਕੁਝ ਸੋਚ ਕੇ ਦੁਕਾਨਦਾਰ ਪੁਲਿਸ ਨੂੰ ਫੋਨ ਕਰ ਦਿੰਦਾ ਹੈ। DIG ਸੋਚ ਰਹੀ ਸੀ ਕਿ ਆਉਣ ਦੋ ਪੁਲਿਸ ਵਾਲਿਆਂ ਨੂੰ, ਪੁਲਿਸ ਵਾਲੇ ਤਾਂ ਆ ਕੇ ਮੈਨੂੰ ਪਹਿਚਾਣ ਹੀ ਲੈਣਗੇ ਅਤੇ ਮੇਰੇ ਪੈਸੇ ਵਾਪਸ ਕਰਵਾ ਦੇਣਗੇ। ਉਸ ਨੇ ਦੁਕਾਨਦਾਰ ਨੂੰ ਨਹੀਂ ਸੀ ਦੱਸਿਆ ਕਿ ਮੈਂ DIG ਹਾਂ, ਕਿਉਂਕਿ ਉਹ ਦੇਖਣਾ ਚਾਹੁੰਦੀ ਸੀ ਕਿ ਪੁਲਿਸ ਵਾਲੇ ਆ ਕੇ ਕਿਹੋ ਜਿਹਾ ਵਿਵਹਾਰ ਕਰਦੇ ਹਨ। ਉਹ ਉਸ ਨੂੰ ਪਹਿਚਾਣਦੇ ਵੀ ਨਹੀਂ ਕਿ ਥੋੜੇ ਟਾਈਮ ਬਾਅਦ ਹੀ ਪੁਲਿਸ ਉੱਥੇ ਆ ਜਾਂਦੀ ਹੈ ਅਤੇ ਆ ਕੇ ਦੁਕਾਨਦਾਰ ਦੇ ਨਾਲ ਗੱਲ ਕਰਨ ਲੱਗਦੀ ਹੈ। ਦੁਕਾਨਦਾਰ ਉਸ ਆਏ ਹੋਏ ਹੌਲਦਾਰ ਨੂੰ ਇੱਕ ਸਾਈਡ ਤੇ ਲੈ ਜਾਂਦਾ ਹੈ ਤੇ ਹੌਲੀ ਜਿਹੇ ਆਪਣੀ ਜੇਬ ਦੇ ਵਿੱਚੋਂ 1000 ਰੁਪਇਆ ਕੱਢ ਕੇ ਉਸ ਨੂੰ ਦੇ ਦਿੰਦਾ ਹੈ ਤੇ ਕਹਿੰਦਾ ਹੈ ਕਿ ਇਸ ਨੂੰ ਇੱਥੋਂ ਭਜਾਓ, ਐਵੇਂ ਹੀ ਮੇਰੀ ਦੁਕਾਨ ਉੱਤੇ ਬੈਠੀ ਜਲੂਸ ਕੱਢ ਰਹੀ ਹੈ। ਜੇਬ ਦੇ ਵਿੱਚ ਆਏ ਰੁਪਏ ਦੇ ਕੇ ਹੌਲਦਾਰ ਖੁਸ਼ ਹੋ ਜਾਂਦਾ ਹੈ। ਉਹ DIG ਮੈਡਮ ਨੂੰ ਧਮਕਾਉਣ ਲੱਗਦਾ ਹੈ। ਉਹ ਕਹਿੰਦਾ ਹੈ ਕਿ ਦੇਖਣ ਵਿੱਚ ਤਾਂ ਤੁਸੀਂ ਪੜ੍ਹੇ ਲਿਖੇ ਲੱਗਦੇ ਹੋ, ਕਰਦੇ ਹੋਏ ਤੁਹਾਨੂੰ ਸ਼ਰਮ ਨਹੀਂ ਆਉਂਦੀ? ਜਦੋਂ ਦੁਕਾਨ ਉੱਤੇ ਸਾਫ਼-ਸਾਫ਼ ਇਹ ਲਿਖਿਆ ਹੋਇਆ ਕਿ ਵਿਕਿਆ ਹੋਇਆ ਮਾਲ ਵਾਪਸ ਨਹੀਂ ਹੋਵੇਗਾ, ਤਾਂ ਫਿਰ ਇਹ ਤੁਹਾਡੇ ਪਿੱਛੇ ਆਪਣੀ ਦੁਕਾਨ ਦਾ ਰੂਲ ਕਿਵੇਂ ਬਦਲ ਸਕਦੇ ਹਨ? ਇਹ ਸਭ ਸੁਣ ਕੇ DIG ਬੜੀ ਹੈਰਾਨ ਹੁੰਦੀ ਹੈ, ਕਿਉਂਕਿ ਗਲਤੀ ਦੁਕਾਨਦਾਰ ਦੀ ਸੀ, ਸੂਟ ਵਿੱਚ ਕਮੀ ਸੀ ਤੇ ਕੋਈ ਫਟਿਆ ਹੋਇਆ ਸੂਟ ਐਡੀ ਵੱਡੀ ਕੀਮਤ ਤੇ ਕਿਉਂ ਲਵੇਗਾ? ਦੂਜੀ ਹੈਰਾਨੀ ਉਸ ਨੂੰ ਇਸ ਗੱਲ ਦੀ ਸੀ ਕਿ ਪੁਲਿਸ ਵਾਲੇ ਆ ਕੇ ਉਸ ਵਿੱਚ ਹੀ ਗਲਤੀ ਕੱਢ ਰਹੇ ਸਨ ਅਤੇ ਇਹ ਵੀ ਨਹੀਂ ਪਹਿਚਾਣ ਰਹੇ ਕਿ ਮੈਂ ਇੱਥੋਂ ਦੀ DIG ਹਾਂ। ਉਹ ਆਪਣੀ ਅਸਲੀਅਤ ਉਹਨਾਂ ਨੂੰ ਨਹੀਂ ਦੱਸਦੀ। ਉਹ ਹੌਲਦਾਰ ਨੂੰ ਕਹਿੰਦੀ ਹੈ ਕਿ ਮੈਂ ਕਿੱਥੇ ਗਲਤ ਹਾਂ, ਗਲਤੀ ਦੁਕਾਨਦਾਰ ਦੀ ਹੈ, ਤੁਹਾਨੂੰ ਇਸ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ ਹੈ ਤੇ ਮੇਰੇ ਪੈਸੇ ਵਾਪਸ ਕਰਵਾ ਦਿਓ। ਇਸ ਸੂਟ ਵਿੱਚ ਖਰਾਬੀ ਹੈ, ਮੈਂ ਉਸ ਨੂੰ ਕਿਉਂ ਲਵਾਂ? ਦੁਕਾਨਦਾਰ ਕਹਿੰਦਾ ਹੈ ਕਿ ਇਹਨਾਂ ਨੇ ਚੰਗੀ ਤਰ੍ਹਾਂ ਦੇਖ ਕੇ ਹੀ ਸੂਟ ਪਸੰਦ ਕੀਤਾ ਸੀ, ਇਹ ਪੈਸੇ ਦੇ ਕੇ ਇੱਥੋਂ ਚਲੇ ਗਏ ਸੀ ਤੇ ਹੋ ਸਕਦਾ ਹੈ ਕਿ ਬਾਹਰ ਜਾ ਕੇ ਸੂਟ ਬਦਲ ਲਿਆ ਹੋਣ। ਇਹ ਸਭ ਕੁਝ DIG ਮੈਡਮ ਨੂੰ ਸੁਣ ਕੇ ਬਹੁਤ ਗੁੱਸਾ ਆਉਂਦਾ ਹੈ, ਪਰ ਉਹ ਆਪਣੇ ਆਪ ਨੂੰ ਸ਼ਾਂਤ ਕਰ ਲੈਂਦੀ ਹੈ। ਉਹ ਹੌਲਦਾਰ ਨੂੰ ਕਹਿੰਦੀ ਹੈ ਕਿ ਇਹ ਇਹਨਾਂ ਦਾ ਹੀ ਸੂਟ ਹੈ ਤੇ ਇਹਨਾਂ ਨੇ ਇਸੇ ਲਿਫਾਫੇ ਦੇ ਵਿੱਚ ਪਾ ਕੇ ਮੈਨੂੰ ਇਹ ਸੂਟ ਦਿੱਤਾ ਸੀ। ਜੇ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਆਉਂਦਾ ਤੇ ਮੈਂ ਨਾਲ ਵਾਲੀ ਦੁਕਾਨ ਤੇ ਹੀ ਗਈ ਸੀ, ਤੁਸੀਂ CCTV ਕੈਮਰੇ ਵੀ ਰਿਕਾਰਡਿੰਗ ਚੈੱਕ ਕਰ ਸਕਦੇ ਹੋ। ਹੁਣ ਉਹ ਹੌਲਦਾਰ ਮਾਮਲੇ ਨੂੰ ਜਲਦੀ ਨਿਪਟਾਉਣਾ ਚਾਹੁੰਦਾ ਸੀ, ਇਸ ਲਈ ਉਹ DIG ਨੂੰ ਧਮਕਾਉਣ ਲੱਗਦਾ ਹੈ। ਉਹ ਕਹਿੰਦਾ ਹੈ ਕਿ ਦੇਖਣ ਵਿੱਚ ਤਾਂ ਤੁਸੀਂ ਪੜ੍ਹੇ ਲਿਖੇ ਲੱਗ ਰਹੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਸਭ ਕੁਝ ਕਰਦੇ? ਹੋ ਸਕਦਾ ਹੈ ਕਿ ਸੱਚੀ ਸੂਟ ਬਦਲ ਲਿਆ ਹੋਵੇ, ਜਿਵੇਂ ਦੁਕਾਨਦਾਰ ਕਹਿ ਰਿਹਾ ਹੈ। ਜੇ ਤੁਸੀਂ ਜ਼ਿਆਦਾ ਇਹਨਾਂ ਨੂੰ ਪਰੇਸ਼ਾਨ ਕਰੋਗੇ ਤਾਂ ਮਜਬੂਰਨ ਮੈਨੂੰ ਤੁਹਾਨੂੰ ਥਾਣੇ ਲੈ ਕੇ ਜਾਣਾ ਪੈ ਸਕਦਾ ਹੈ। DIG ਇਹ ਸੁਣ ਕੇ ਕਹਿੰਦੀ ਹੈ, ਤੁਸੀਂ ਮੈਨੂੰ ਬੇਮਤਲਬ ਥਾਣੇ ਕਿਵੇਂ ਲਿਜਾ ਸਕਦੇ ਹੋ? ਇਹ ਗੱਲ ਹੌਲਦਾਰ ਨੂੰ ਚੁੱਭ ਜਾਂਦੀ ਹੈ। ਉਹ ਸਿਪਾਹੀਆਂ ਨੂੰ ਕਹਿੰਦਾ ਹੈ ਕਿ ਇਹਨੂੰ ਜੀਪ 'ਚ ਬਿਠਾਓ, ਆਪਾਂ ਇਹਨਾਂ ਨੂੰ ਥਾਣੇ ਲੈ ਜਾ ਕੇ ਜਾਂਦੇ ਹਾਂ। ਇਹ ਸੁਣ ਕੇ DIG ਮੈਡਮ ਕਹਿੰਦੀ ਹੈ ਕਿ ਉਂਝ ਤਾਂ ਤੁਸੀਂ ਪੁਲਿਸ ਵਾਲੇ ਹੋ, ਤੁਹਾਨੂੰ ਇੰਨਾ ਕਾਨੂੰਨ ਨਹੀਂ ਪਤਾ, ਕਿਸੇ ਵੀ ਔਰਤ ਨੂੰ ਗ੍ਰਿਫਤਾਰ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਮਹਿਲਾ ਕਰਮਚਾਰੀ ਹੋਣੀ ਜ਼ਰੂਰੀ ਹੈ। ਇਹ ਸੁਣ ਕੇ ਹੌਲਦਾਰ ਹੋਰ ਵੀ ਚਿੜ ਜਾਂਦਾ ਹੈ, ਪਰ ਹੁਣ ਤੱਕ ਉੱਥੇ ਕਾਫੀ ਭੀੜ ਇਕੱਠੀ ਹੋ ਗਈ ਸੀ, ਇਸ ਲਈ ਹੌਲਦਾਰ ਆਪਣੇ ਆਪ ਤੇ ਕੰਟਰੋਲ ਰੱਖਦਾ ਹੈ ਤੇ ਫੋਨ ਕਰਕੇ ਇੱਕ ਮਹਿਲਾ ਕਾਂਸਟੇਬਲ ਨੂੰ ਉੱਥੇ ਬੁਲਾ ਲੈਂਦਾ ਹੈ। ਜਦੋਂ ਮਹਿਲਾ ਕਾਂਸਟੇਬਲ ਉੱਥੇ ਆਉਂਦੀ ਹੈ ਤਾਂ ਉਹ DIG ਨੂੰ ਫੜ ਕੇ ਜੀਪ ਦੇ ਵਿੱਚ ਬਿਠਾ ਲੈਂਦੀ ਹੈ ਅਤੇ ਥਾਣੇ ਵਿੱਚ ਲੈ ਜਾਂਦੇ ਨੇ। ਥਾਣੇ ਵਿੱਚ ਇੱਕ ਅਜਿਹਾ ਪੁਲਿਸ ਕਰਮਚਾਰੀ ਸੀ ਜਿਹੜਾ DIG ਨੂੰ ਚੰਗੀ ਤਰ੍ਹਾਂ ਜਾਣਦਾ ਸੀ, ਕਿਉਂਕਿ ਉਸ ਦੀ ਡਿਊਟੀ DIG ਮੈਡਮ ਦੇ ਨਾਲ ਹੀ ਸੀ। ਹੁਣ ਜਦੋਂ ਉਹ DIG ਮੈਡਮ ਨੂੰ ਥਾਣੇ ਵਿੱਚ ਆਉਂਦੀ ਦੇਖਦਾ ਹੈ ਤੇ ਉਹ ਇਹ ਦੇਖਦਾ ਹੈ ਕਿ ਪੁਲਿਸ ਵਾਲੇ ਉਹਨਾਂ ਨੂੰ ਫੜ ਕੇ ਥਾਣੇ ਵਿੱਚ ਲੈ ਕੇ ਆ ਰਹੇ ਹਨ, ਤਾਂ ਉਹ ਬੜਾ ਹੈਰਾਨ ਹੁੰਦਾ ਹੈ। ਉਹ ਆ ਕੇ ਹੌਲਦਾਰ ਨੂੰ ਕਹਿੰਦਾ ਹੈ ਕਿ ਇਹ ਤੂੰ ਕੀ ਕਰ ਦਿੱਤਾ? ਤੂੰ ਬਹੁਤ ਵੱਡੀ ਗਲਤੀ ਕਰ ਦਿੱਤੀ, ਇਸ ਗਲਤੀ ਲਈ ਤੈਨੂੰ ਬਹੁਤ ਪਛਤਾਉਣਾ ਪਵੇਗਾ। ਮੈਡਮ ਨੂੰ ਪਤਾ ਲੱਗਦਾ ਹੈ ਕਿ ਇਸ ਪੁਲਿਸ ਵਾਲੇ ਨੇ ਮੈਨੂੰ ਪਹਿਚਾਨ ਲਿਆ, ਤਾਂ ਉਹ ਅੱਖਾਂ ਰਾਹੀਂ ਇਸ਼ਾਰਾ ਕਰਕੇ ਉਸ ਨੂੰ ਚੁੱਪ ਰਹਿਣ ਲਈ ਕਹਿੰਦੀ ਹੈ। ਉਹ ਪੁਲਿਸ ਵਾਲਾ DIG ਦੀ ਗੱਲ ਸਮਝ ਜਾਂਦਾ ਹੈ ਤੇ ਚੁੱਪ ਹੋ ਜਾਂਦਾ ਹੈ। ਕਰਮਚਾਰੀ ਦੀ ਗੱਲ ਸੁਣ ਕੇ ਹੌਲਦਾਰ ਉਸ ਨੂੰ ਕਹਿੰਦਾ ਹੈ ਕਿ ਮੈਂ ਕੀ ਗਲਤੀ ਕੀਤੀ ਹੈ? ਇਹ ਮੈਡਮ ਸਾਨੂੰ ਚੈਲੰਜ ਕਰ ਰਹੀ ਸੀ ਕਿ ਇਹ ਸਾਡੇ ਤੋਂ ਜ਼ਿਆਦਾ ਕਾਨੂੰਨ ਜਾਣਦੀ ਹੈ ਤੇ ਸਾਨੂੰ ਕਾਨੂੰਨ ਬਾਰੇ ਕੁਝ ਨਹੀਂ ਪਤਾ। ਇੱਕ ਰਾਤ ਥਾਣੇ ਵਿੱਚ ਰਵੇਗੀ ਤਾਂ ਇਸ ਨੂੰ ਪਤਾ ਲੱਗ ਜਾਵੇਗਾ ਕਿ ਕਾਨੂੰਨ ਕੀ ਹੁੰਦਾ ਹੈ। ਇਹ ਕਹਿ ਕੇ ਹੌਲਦਾਰ ਉਸ ਨੂੰ ਹਵਾਲਾਤ ਵਿੱਚ ਬੰਦ ਕਰ ਦਿੰਦਾ ਹੈ। DIG ਉਸ ਨੂੰ ਕਹਿੰਦੀ ਹੈ ਕਿ ਇਹ ਤੁਸੀਂ ਬਹੁਤ ਗਲਤ ਕੀਤਾ, ਰਾਤ ਦੇ ਸਮੇਂ ਤੁਸੀਂ ਮੈਨੂੰ ਇੱਥੇ ਨਹੀਂ ਰੱਖ ਸਕਦੇ, ਫਿਰ ਇੱਕ ਰਾਤ ਲਈ ਮੈਂ ਹਵਾਲਾਤ ਦੀ ਹਵਾ ਕਿਵੇਂ ਖਾ ਸਕਦੀ ਹਾਂ? ਇਹ ਸੁਣ ਕੇ ਹੁਣ ਹੌਲਦਾਰ ਨੂੰ ਹੋਰ ਵੀ ਗੁੱਸਾ ਵੱਧ ਆਉਂਦਾ ਹੈ। ਉਹ ਕਹਿੰਦਾ ਹੈ, ਜਾਂ ਤਾਂ ਤੂੰ ਚੁੱਪ ਹੋ ਜਾ, ਨਹੀਂ ਤਾਂ ਮਹਿਲਾ ਕਾਂਸਟੇਬਲ ਨੂੰ ਭੇਜ ਕੇ ਤੇਰੀ ਚੰਗੀ ਤਰ੍ਹਾਂ ਪਿਟਾਈ ਕਰਵਾਵਾਂਗਾ। ਇਹ ਸੁਣ ਕੇ DIG ਉਹਦੇ ਉੱਤੇ ਹੋਰ ਕਾਨੂੰਨ ਝਾੜਦੀ ਕਹਿੰਦੀ ਹੈ ਕਿ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਨਹੀਂ ਕਰ ਸਕਦੇ, ਤੁਸੀਂ ਮੇਰੀ ਪਿਟਵਾਈ ਨਹੀਂ ਕਰਵਾ ਸਕੋਗੇ, ਹਿੰਮਤ ਹੈ ਤਾਂ ਕਰਵਾ ਕੇ ਦਿਖਾਓ। ਹੁਣ ਹੌਲਦਾਰ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਹੈ, ਪਰ ਇਹ ਸਭ ਕੁਝ ਉਹ ਪੁਲਿਸ ਵਾਲਾ ਵੀ ਦੇਖ ਰਿਹਾ ਸੀ ਜਿਹੜਾ DIG ਨੂੰ ਜਾਣਦਾ ਸੀ। ਹੌਲਦਾਰ ਗੁੱਸੇ ਵਿੱਚ ਆ ਕੇ ਮਹਿਲਾ ਕਾਂਸਟੇਬਲ ਨੂੰ ਕਹਿੰਦਾ ਹੈ ਕਿ ਇਸ ਨੂੰ ਸਬਕ ਸਿਖਾ। ਜਿਵੇਂ ਹੀ ਮਹਿਲਾ ਕਾਂਸਟੇਬਲ ਹਵਾਲਾਤ ਵਿੱਚ ਜਾਣ ਲੱਗਦੀ ਹੈ ਤਾਂ DIG ਉਸ ਨੂੰ ਰੋਕ ਕੇ ਕਹਿੰਦੀ ਹੈ, ਖਬਰਦਾਰ ਜੇ ਇੱਕ ਕਦਮ ਵੀ ਅੱਗੇ ਵਧਾਇਆ ਤਾਂ। ਆਪਣਾ I card ਜੋ DIG ਮੈਡਮ ਆਪਣੇ ਨਾਲ ਲੈ ਕੇ ਆਏ ਸਨ, ਉਹ ਮਹਿਲਾ ਕਾਂਸਟੇਬਲ ਨੂੰ ਦਿਖਾਉਂਦੀ ਹੈ। ਹੁਣ ਜਿਵੇਂ ਹੀ I card ਮਹਿਲਾ ਕਾਂਸਟੇਬਲ ਦੇਖਦੀ ਹੈ ਤਾਂ ਉਹ ਹੈਰਾਨ ਹੋ ਜਾਂਦੀ ਹੈ ਤੇ ਜ਼ੋਰਦਾਰ ਸਲੂਟ ਮੈਡਮ ਨੂੰ ਮਾਰਦੀ ਹੈ। ਇਹ ਦੇਖ ਕੇ ਹੌਲਦਾਰ ਹੈਰਾਨ ਰਹਿ ਜਾਂਦਾ ਹੈ। ਹਵਾਲਾਤ ਦਾ ਦਰਵਾਜ਼ਾ ਖੁੱਲਿਆ ਹੋਇਆ ਸੀ। DIG, ਜਿਸ ਨੂੰ ਹੁਣ ਤੱਕ ਮੁਜਰਿਮ ਸਮਝਿਆ ਜਾ ਰਿਹਾ ਸੀ, ਉਹ ਹਵਾਲਾਤ ਵਿੱਚੋਂ ਬਾਹਰ ਆ ਜਾਂਦੀ ਹੈ ਤੇ ਆ ਕੇ ਹੌਲਦਾਰ ਨੂੰ ਧਮਕਾਉਣ ਲੱਗਦੀ ਹੈ। ਜਦੋਂ ਹੌਲਦਾਰ ਦੇਖਦਾ ਹੈ ਕਿ ਮਹਿਲਾ ਕਾਂਸਟੇਬਲ ਨੇ ਇਸ ਨੂੰ ਸਲੂਟ ਮਾਰਿਆ ਤੇ ਇਹ ਬਾਹਰ ਆ ਕੇ ਮੈਨੂੰ ਧਮਕਾ ਰਹੀ ਹੈ, ਤਾਂ ਉਸ ਨੂੰ ਸਮਝਣ ਦੇ ਵਿੱਚ ਦੇਰ ਨਹੀਂ ਲੱਗਦੀ ਕਿ ਹੋ ਸਕਦਾ ਹੈ ਇਹ ਜ਼ਿਲ੍ਹੇ ਦੇ ਨਵੇਂ DIG ਹੋਵੇ। ਹੁਣ ਉਹ ਪੁਲਿਸ ਕਰਮਚਾਰੀ ਜੋ ਮੈਡਮ ਨੂੰ ਜਾਣਦਾ ਸੀ, ਉਹ ਸਾਰਿਆਂ ਨੂੰ ਮੈਡਮ ਦੀ ਸੱਚਾਈ ਦੱਸਦਾ ਹੈ ਅਤੇ ਦੱਸਦਾ ਹੈ ਕਿ ਇਹ ਮੈਡਮ ਕਿੰਨੇ ਇਮਾਨਦਾਰ ਨੇ। ਇਹ ਸੁਣ ਕੇ ਥਾਣੇ ਵਿੱਚ ਮੌਜੂਦ ਸਾਰੇ ਕਰਮਚਾਰੀ ਮੈਡਮ ਨੂੰ ਜੋ ਨਹੀਂ ਸੀ ਜਾਣਦੇ, ਸਲੂਟ ਮਾਰਦੇ ਹਨ। ਇਹ ਸਭ ਦੇਖ ਕੇ ਹੌਲਦਾਰ ਦੇ ਪਸੀਨੇ ਨਾਲ ਭਿੱਜ ਜਾਂਦਾ ਹੈ। ਉਹ ਜਲਦੀ ਨਾਲ DIG ਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗਣ ਲੱਗਦਾ ਹੈ। ਉਹ ਕਹਿੰਦੇ ਨੇ ਕਿ ਮੈਡਮ ਜੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਅੱਗੇ ਤੋਂ ਅਜਿਹਾ ਕੁਝ ਨਹੀਂ ਹੋਵੇਗਾ। DIG ਮੈਡਮ ਉਸ ਨੂੰ ਖੜਾ ਕਰਕੇ ਕਹਿੰਦੀ ਹੈ, ਨਹੀਂ, ਤੁਹਾਡੇ ਤੋਂ ਤਾਂ ਕੋਈ ਗਲਤੀ ਨਹੀਂ ਹੋਈ, ਤੁਸੀਂ ਤਾਂ ਪੂਰੇ ਇਮਾਨਦਾਰੀ ਦੇ ਨਾਲ ਆਪਣਾ ਕੰਮ ਕੀਤਾ। ਮੈਂ ਉਹ ਚੀਜ਼ ਵੀ ਦੇਖ ਲਈ ਸੀ ਜਦੋਂ ਦੁਕਾਨਦਾਰ ਨੇ ਤੇਰੀ ਜੇਬ ਦੇ ਵਿੱਚ 1000 ਰੁਪਏ ਰੱਖੇ ਸੀ, ਇਸ ਲਈ ਤੁਸੀਂ ਤਾਂ ਆਪਣੇ ਕੰਮ ਬੜੇ ਹੀ ਇਮਾਨਦਾਰੀ ਲਈ ਕੀਤਾ, ਮਾਫੀ ਮੰਗਣ ਦੀ ਕੋਈ ਲੋੜ ਨਹੀਂ, ਪਰ ਤੁਹਾਡੀ ਇਮਾਨਦਾਰੀ ਰਿਸ਼ਵਤਖੋਰੀ ਦੇ ਪ੍ਰਤੀ ਹੈ।
ਨਾ ਕਿ ਸਰਕਾਰ ਦੇ ਪ੍ਰਤੀ। ਇਹ ਸੁਣ ਕੇ ਹੌਲਦਾਰ ਹੋਰ ਵੀ ਜ਼ਿਆਦਾ ਸ਼ਰਮਿੰਦਾ ਹੋ ਜਾਂਦਾ ਹੈ ਤੇ ਦੁਬਾਰਾ ਮਾਫੀ ਮੰਗਣ ਲੱਗਦਾ ਹੈ, ਪਰ DIG ਕਹਿੰਦੀ ਹੈ ਕਿ ਇਹ ਕੋਈ ਗਲਤੀ ਨਹੀਂ ਸੀ, ਇਹ ਤਾਂ ਗੁਨਾਹ ਸੀ ਤੇ ਤੈਨੂੰ ਇਹ ਗੁਨਾਹ ਦੀ ਸਜ਼ਾ ਮਿਲੇਗੀ। ਇਸ ਤੋਂ ਬਾਅਦ DIG ਆਪਣੇ ਫੋਨ ਮਿਲਾਉਂਦੀ ਹੈ ਅਤੇ ਉੱਚ ਅਧਿਕਾਰੀਆਂ ਨੂੰ ਉੱਥੇ ਬੁਲਾ ਲੈਂਦੀ ਹੈ। ਪੁਲਿਸ ਵਾਲਿਆਂ ਦੇ ਆ ਜਾਣ ਤੋਂ ਬਾਅਦ ਉਹ ਹੌਲਦਾਰ ਦੀ ਸਾਰੀ ਕਰਤੂਤ ਉਹਨਾਂ ਦੇ ਸਾਹਮਣੇ ਰੱਖਦੀ ਹੈ ਅਤੇ ਕਹਿੰਦੀ ਹੈ ਕਿ ਹੁਣੀ ਦੇ ਹੁਣੀ ਇਸ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਪੁਲਿਸ ਅਧਿਕਾਰੀ ਕਹਿੰਦੇ ਹਨ ਕਿ ਆਪਣੇ ਕੋਲ ਕੋਈ ਵੀ ਸਬੂਤ ਨਹੀਂ ਕਿ ਇਹਨਾਂ ਰਿਸ਼ਵਤ ਲਈ ਹੈ। ਇਹ ਸੁਣ ਕੇ DIG ਥੋੜ੍ਹੀ ਦੇਰ ਸੋਚ ਵਿਚਾਰ ਕਰਨ ਲੱਗਦੀ ਹੈ। ਫਿਰ ਉਸ ਨੂੰ ਯਾਦ ਆਉਂਦਾ ਹੈ ਕਿ ਦੁਕਾਨ ਵਿੱਚ ਲੱਗੇ ਹੋਏ CCTV ਕੈਮਰਿਆਂ ਬਾਰੇ, ਜਿਸ ਦਾ ਜ਼ਿਕਰ ਬਹੁਤ ਦੁਕਾਨਦਾਰ ਵੀ ਕਰ ਰਿਹਾ ਸੀ, ਕਿਉਂਕਿ ਉਸਨੇ ਮੈਡਮ ਨੂੰ ਧਮਕੀ ਦਿੱਤੀ ਸੀ ਕਿ ਦੁਕਾਨ ਵਿੱਚ CCTV ਕੈਮਰੇ ਲੱਗੇ ਹੋਏ ਨੇ, ਪੁਲਿਸ ਵਾਲਿਆਂ ਨੂੰ ਤੇਰੀ ਹਰਕਤ ਦਾ ਪਤਾ ਲੱਗ ਜਾਵੇਗਾ। ਹੁਣ DIG ਮੈਡਮ ਪੁਲਿਸ ਵਾਲਿਆਂ ਦੇ ਨਾਲ ਜਾ ਕੇ ਦੁਕਾਨ ਵਿੱਚੋਂ ਸਬੂਤ ਲੈ ਆਉਂਦੀ ਹੈ। ਉਹ ਦੁਕਾਨ ਵਿੱਚ ਜਾ ਕੇ ਪਹਿਲਾਂ ਤਾਂ ਆਪਣਾ I card ਦਿਖਾਉਂਦੀ ਹੈ ਤੇ ਨਾਲ ਵਾਲੇ ਪੁਲਿਸ ਕਰਮਚਾਰੀ DIG ਦੇ ਬਾਰੇ ਸਭ ਕੁਝ ਦੱਸ ਦਿੰਦੇ ਨੇ। ਦੁਕਾਨਦਾਰ ਇਹ ਸਭ ਕੁਝ ਸੁਣ ਕੇ DIG ਤੋਂ ਹੱਥ ਜੋੜ ਕੇ ਮਾਫੀ ਮੰਗ ਲੈਂਦੇ ਨੇ। ਉਹ ਕਹਿੰਦੇ ਨੇ ਕਿ ਮੈਡਮ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਦੁਕਾਨ ਵਿੱਚ ਹਲੇ ਵੀ ਕਈ ਲੋਕ ਅਜਿਹੇ ਬੈਠੇ ਸਨ ਜਿਨ੍ਹਾਂ ਨੇ ਪਹਿਲਾਂ ਇਹ ਸਭ ਕੁਝ ਹੁੰਦਾ ਹੋਇਆ ਦੇਖਿਆ ਸੀ। ਉਹ DIG ਮੈਡਮ ਦੀ ਗੱਲ ਸੁਣ ਕੇ ਹੈਰਾਨ ਰਹਿ ਜਾਂਦੇ ਹਨ। DIG ਮੈਡਮ ਦੁਕਾਨਦਾਰ ਨੂੰ CCTV ਕੈਮਰੇ ਦੀ ਰਿਕਾਰਡਿੰਗ ਦੇਣ ਦੇ ਲਈ ਕਹਿੰਦੀ ਹੈ। ਦੁਕਾਨਦਾਰ CCTV ਕੈਮਰਾ ਦੀ ਰਿਕਾਰਡਿੰਗ ਦੇ ਦਿੰਦਾ ਹੈ ਤੇ ਹੱਥ ਜੋੜ ਕੇ ਇੱਕ ਵਾਰ ਫਿਰ ਮਾਫੀ ਮੰਗਣ ਲੱਗਦਾ ਹੈ। ਜਿਸ ਬੋਰਡ ਉੱਤੇ ਇਹ ਲਿਖਿਆ ਹੋਇਆ ਸੀ ਕਿ ਵਿਕਿਆ ਹੋਇਆ ਮਾਲ ਵਾਪਸ ਨਹੀਂ ਹੋਵੇਗਾ, ਦੁਕਾਨਦਾਰ ਉਸ ਨੂੰ ਜਲਦੀ ਤੋਂ ਜਲਦੀ ਉਤਾਰ ਕੇ ਸੁੱਟ ਦਿੰਦਾ ਹੈ। DIG ਮੈਡਮ ਉਸ ਨੂੰ ਵਾਰਨਿੰਗ ਦਿੰਦੀ ਹੈ ਕਿ ਜੇਕਰ ਅੱਜ ਤੋਂ ਬਾਅਦ ਮੈਂ ਤੇਰੀ ਦੁਕਾਨ ਦੀ ਕੋਈ ਵੀ ਸ਼ਿਕਾਇਤ ਸੁਣੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਹੁਣ ਮੈਂ ਤੈਨੂੰ ਮਾਫ ਕਰ ਰਹੀ ਹਾਂ। ਇਸ ਤੋਂ ਬਾਅਦ ਉਹ ਰਿਕਾਰਡਿੰਗ ਲੈ ਕੇ ਉੱਥੋਂ ਚਲੀ ਜਾਂਦੀ ਹੈ। ਉਹ ਸਬੂਤ ਦਿਖਾ ਕੇ ਹੌਲਦਾਰ ਦੇ ਖਿਲਾਫ ਕੇਸ ਦਰਜ ਕਰਵਾ ਦਿੰਦੀ ਹੈ ਤੇ ਕਹਿੰਦੀ ਹੈ ਕਿ ਇਸ ਉੱਤੇ ਕੜੀ ਤੋਂ ਕੜੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਅੱਜ ਤੋਂ ਬਾਅਦ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਾ ਕਰੇ। ਮਾਫੀ ਮੰਗਣ ਸਮੇਂ ਦੁਕਾਨਦਾਰ ਨੇ DIG ਨੂੰ ਪੈਸੇ ਵਾਪਸ ਕਰ ਦਿੱਤੇ ਸਨ। DIG ਮੈਡਮ ਹੋਰ ਦੁਕਾਨ ਤੋਂ ਸੂਟ ਖਰੀਦ ਕੇ ਆਪਣੇ ਭਰਾ ਦੇ ਵਿਆਹ ਵਿੱਚ ਚਲੀ ਜਾਂਦੀ ਹੈ। ਉਹ ਵਿਆਹ ਵਿੱਚ ਜਾਣ ਤੋਂ ਲੇਟ ਹੋ ਗਈ ਸੀ। ਜਦੋਂ ਉਸਦਾ ਭਰਾ ਵਿਆਹ ਵਿੱਚ ਲੇਟ ਆਉਣ ਦਾ ਕਾਰਨ ਪੁੱਛਦਾ ਹੈ ਤੇ ਫਿਰ DIG ਮੈਡਮ ਪੂਰੀ ਕਹਾਣੀ ਆਪਣੇ ਭਰਾ ਨੂੰ ਸੁਣਾਉਂਦੀ ਹੈ, ਤਾਂ ਉਸਦਾ ਭਰਾ ਕਹਿੰਦਾ ਹੈ ਕਿ ਭੈਣੇ, ਇਹ ਤਾਂ ਹੁਣ ਰੋਜ਼ ਦੀ ਹੀ ਗੱਲ ਹੈ, ਪੁਲਿਸ ਵਾਲੇ ਇਸੇ ਤਰ੍ਹਾਂ ਹੀ ਕਰਦੇ ਹਨ। ਇਹ ਸੁਣ ਕੇ DIG ਕਹਿੰਦੀ ਹੈ ਕਿ ਮੈਂ ਹਰ ਇੱਕ ਨੂੰ ਤਾਂ ਨਹੀਂ ਸੁਧਾਰ ਸਕਦੀ, ਪਰ ਜਿੱਥੇ ਮੈਂ ਕੰਮ ਕਰਦੀ ਹਾਂ ਉੱਥੇ ਮੈਂ ਸਭ ਕੁਝ ਠੀਕ ਕਰਨ ਦੀ ਕੋਸ਼ਿਸ਼ ਤਾਂ ਕਰ ਹੀ ਸਕਦੀ ਹਾਂ। ਉਸ ਤੋਂ ਬਾਅਦ ਉਸ ਹੌਲਦਾਰ ਨੂੰ ਪਹਿਲਾਂ ਤਾਂ ਸਸਪੈਂਡ ਕੀਤਾ ਜਾਂਦਾ ਹੈ ਤੇ ਬਾਅਦ ਦੇ ਵਿੱਚ ਕੇਸ ਚਲਾਇਆ ਜਾਂਦਾ ਹੈ। ਉਸ ਨੂੰ 3 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਜਿੰਨਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਮੂਰਤੀ ਸਿੰਘ DIG ਰਹਿੰਦੀ ਹੈ, ਉੱਥੇ ਤੱਕ ਕੋਈ ਵੀ ਪੁਲਿਸ ਵਾਲਾ ਰਿਸ਼ਵਤ ਲੈਣ ਦੇ ਬਾਰੇ ਸੋਚਦਾ ਵੀ ਨਹੀਂ।
ਅੱਜ ਦੀ ਸਟੋਰੀ ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।